ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਦੋ ਐਚ ਐਫ ਬੜਾ ਦਿਖਾਵਾਂਗੇ, ਚੰਗੀਆਂ ਜਿੰਦ ਜਾਨ ਵਾਲੇ, ਕੱਦ ਕਾਠ ਨੇ ਤੇ ਬਰੀਡ ਵਾਲੀਆਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਵੀਰੇ ਨਾਮ ਐਡਰੈਸ ਦੱਸਿਓ ਆਪਣਾ
ਨਾਮ ਬਲਜਿੰਦਰ ਸਿੰਘ, ਪਿੰਡ ਚੌਕੇ, ਤਹਿਸੀਲ ਮੌੜ, ਜ਼ਿਲ੍ਹਾ ਬਠਿੰਡਾ ਜੀ।
ਤੇ ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਨੱਬੇ ਪੰਜ ਬਾਹਠ ਛੱਬੀ ਤਿੰਨ ਛਿਆਹਠ ਜੀ।
ਨੱਬੇ ਪੰਜ ਸੌ ਬਾਹਠ ਛੱਬੀ ਤਿੰਨ ਸੌ ਛਿਆਹਠ।
ਛੱਬੀ ਤਿੰਨ ਸੌ ਛਿਆਹਠ। ਹਾਂਜੀ।
ਜਿਹੜੇ ਆਪਾਂ ਪਹਿਲੇ ਨੰਬਰ ਤੇ ਵੈੜ ਦੇਖੀਏ ਨੇ ਬਾਈ ਜੀ, ਸੂਆ ਕਿਹੜਾ ਸੂ ਰਹੀ ਹੈ?
ਇਹ ਦੂਜਾ ਸੂਆ ਸੂ ਰਹੀ ਆ ਬਾਈ।
ਦੂਜਾ ਸੂਆ, ਕੈ ਕੁ ਦਿਨ ਬਾਕੀ ਪਿਆ ਸੂਣ ਚ ਇਹਦੇ?
ਵੀਹ ਤਰੀਕ ਨੂੰ ਦਿਨ ਪੂਰੇ ਆ ਬਾਈ, ਛੇ ਦਿਨ ਰਹਿ ਗਏ ਆ।
ਹਫਤਾ ਸੂਣ ਚ ਬਾਕੀ ਪਿਆ।
ਹਾਂ ਬਾਈ।
ਤੇ ਦੰਦੋ ਕਿਵੇਂ ਆ ਇਹ?
ਦੰਦੋ ਬਾਈ ਰਲ ਗਈ।
ਠੀਕ ਹੈ, ਦੰਦੋ ਜਵਾਨਾ ਜੈਨੂਅਨ ਦੂਜਾ ਸੂਆ।
ਹਾਂਜੀ।
ਤੇ ਆਪਾਂ ਖਰੀਦੀ ਹੈ ਵੈੜ ਇਹ?
ਹਾਂਜੀ ਬਾਈ।
ਠੀਕ ਆ, ਮਾਲਕਾਂ ਨੇ ਦੁੱਧ ਕਿੰਨਾ ਕੁ ਦੱਸਿਆ ਆਪਾਂ ਨੂੰ ਇਹਦਾ?
ਪਹਿਲੇ ਸੂਏ ਦਾ ਬੱਤੀ ਕਿੱਲੋ ਦਾ ਰਿਕਾਰਡ ਦੱਸਿਆ ਬਾਈ।
ਠੀਕ ਆ, ਪਹਿਲੇ ਸੂਏ ਬੱਤੀ ਕਿਲੋ ਦਾ।
ਹਾਂ, ਤੇ ਹਜੇ ਹਫਤਾ ਇਹਦੇ ਵਿੱਚ ਰਹਿੰਦਾ ਗਾ, ਢਿੱਲਾਂ ਢੁੱਲਾਂ ਬਹੁਤ ਪਈਆਂ।
ਠੀਕ ਹੈ, ਕਿਹੜੇ ਸੀਮਨ ਦੀ ਆਪਾਂ ਕਿਹੜਾ ਲੱਗਿਆ ਬਾਇਓਡਾਟਾ ਪਤਾ ਕੁਛ?
ਇਹ ਏ ਬੀ ਐਸ ਦੇ ਸੀਮਨ ਦੀ ਆ ਬਾਈ, ਬਾਕੀ ਮੈਂ ਦੱਸ ਦੂੰਗਾ।
ਠੀਕ ਆ,
ਤੇ ਲੱਗਿਆ ਇਹਦੇ ਏ ਬੀ ਐਸ ਦਾ ਸਪਾਈਕ ਆ।
ਠੀਕ ਆ, ਇਹ ਵੀ ਇਹਦਾ ਸਪੈਕ ਇਹਦੇ ਲੱਗਿਆ ਵਾ ਤੇ ਹਫਤਾ ਸੂਣ ਚ ਬਾਕੀ ਰਹਿ ਗਿਆ।
ਹਾਂਜੀ। ਹਾਂਜੀ ਬਾਈ।
ਠੀਕ ਆ, ਆਪਾਂ ਤੇ ਗੱਲ ਕਰੀਏ ਥਣ ਹਵਾਨਾ ਬੜਾ ਚੰਗਾ ਹਨਾ।
ਥਣਾਂ 'ਚ ਗੈਪ ਦੇਖੋ ਜੀ, ਬਹੁਤ ਜ਼ਿਆਦੇ ਆ।
ਠੀਕ ਆ, ਤੇ ਬਾਕੀ ਨਾੜਾ ਨੂੜਾ ਦੇਖੋ ਜਿਵੇਂ ਗੁੰਦੀ ਪਈ ਹੈ ਜਮਾਂ, ਤੇ ਥਣ ਦੋਨੇ ਟਾਈਪ ਦੇ ਕੱਢਣਾ, ਚਾਹੇ ਹੱਥੀ ਚਵਾਈ ਕਰ ਲਈਏ ਚਾਹੇ ਮਸ਼ੀਨੀ ਹਨਾ।
ਹਾਂਜੀ ਹਾਂਜੀ ਬਾਈ।
ਤੇ ਰੇਟ ਆਪਾਂ ਇਹਦਾ ਕੀ ਰੱਖਿਆ ਜੀ?
ਰੇਟ ਬਾਈ ਇਹਦਾ ਜਾਇਜ਼ ਆਪਾਂ ਇੱਕ ਇੱਕ ਲੱਖ ਸੱਠ ਹਜ਼ਾਰ ਰੁਪਈਆ ਕਰਦੇ ਹਾਂ, ਮਾਨ ਤਾਨ ਕਰ ਦਾਂਗੇ।
ਮਾੜਾ ਮੋਟਾ ਮਾਨਤਾਨ ਹੋ ਜਾਊਗਾ। ਤੋਰੀ ਬਾਹਰ ਨੂੰ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਮਾੜੀ ਇੱਕ ਫੋਟ ਵੀ ਬੈਠਦੀ ਹੈਗੀ ਆ ਤੇ ਕੱਦ ਕਾਠ ਬੜਾ ਚੰਗਾ, ਲੇਵਾ ਸੋਹਣਾ। ਹਜੇ ਇਹਦਾ ਇੱਕ ਹਫਤਾ ਸੂਣ ਚ ਬਾਕੀ ਪਿਆ, ਕਿਸੇ ਪਾਸਿਓਂ ਬੱਚੀ ਹੱਥ ਧਰਾਣੀ ਤੇ ਸੂਣ ਦੇ ਵਿੱਚ ਹਫਤਾ ਪੈਂਡਿੰਗ। ਦੂਸਰਾ ਸੂਆ ਬੱਚੀ ਸੂੰਦੀ ਪਈ ਹੈਗੀ ਤੇ ਜਿੰਦ ਜਾਨ ਵਾਲੀ ਪੂਰੀ ਜਾਤ ਪਾਤ ਵਾਲੀ ਬੱਚੀ ਆ। ਸੋ ਲੇਵਾ ਵਗੈਰਾ ਦੇਖ ਸਕਦੇ ਹੋ, ਸੋਹਣਾ ਫਿਟਨੈਸ ਵਾਲਾ ਲੇਵਾ। ਇੱਕ ਸੱਠ ਦੇ ਵਿੱਚੋਂ ਵੀਰੇ ਮਾਨਤਾਨ ਮੌਕੇ ਤੇ ਕਰ ਦਾਂਗੇ।
ਹਾਂਜੀ ਬਾਈ, ਕਰ ਲਾਂਗੇ।
ਤੇ ਥਾਣ ਵਗੈਰਾ ਪੂਰੇ ਓਕੇ ਖਿੱਚ ਕੇ ਲੈਂਦੀ ਵੇ ਜਮਾ ਆਪਣੀ।
ਹਾਂ ਬਾਈ ਹਾਂ, ਤਸੱਲੀ ਆਪਦੀ ਕਰਕੇ ਲੈ ਜਾਵੇ ਬੰਦਾ।
ਠੀਕ ਹੈ, ਆਪਣੀ ਤਸੱਲੀ ਕਰੀ ਵੀ ਹਨਾ।
ਹਾਂ, ਤੇ ਦੁੱਧ ਕੱਢ ਦੂ ਬਾਈ ਪੈਂਤੀ ਪਲੱਸ ਆਰਾਮ ਨਾਲ ਕੱਢ ਦੂਗੀ।
ਠੀਕ ਹੈ, ਕਹਿੰਦਾ ਆਪਾਂ ਪੈਂਤੀ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ।
ਹਾਂ ਬਾਈ, ਪੈਂਤੀ ਮੰਨ ਕੇ ਲੈ, ਖੁੱਲਾ ਪਾ ਦੂ ਪੈਂਤੀ ਦਾ।
ਤੇ ਟੈਗ ਟੂਗ ਫਿਰ ਫਾਰਮ ਵਾਲੇ ਸਾਰੇ ਪਏ ਪਿਆ ਹਨਾ।
ਹਾਂ ਬਾਈ, ਲੱਗਿਆ ਫਾਰਮ ਦੀ ਬੈੜ ਹੈਗੀ।
ਠੀਕ ਹੈ,
ਤੇ ਲੇਵਾ ਲੂਆ ਦੇਖੋ, ਜਮਾਂ ਫਾੜੀ ਵਾਲਾ ਲੇਵਾ ਕੱਢਣਾ ਇਹਨੇ, ਤੇ ਹਜੇ ਤਾਂ ਬਹੁਤ ਬਾਨਾ ਵੱਛੀ ਨੇ।
ਠੀਕ ਹੈ, ਠੀਕ ਹੈ। ਸੋ ਫਾੜੀ ਵਾਲਾ ਲੇਵਾ ਤੇ ਬਾਕੀ ਨਾੜਾਂ ਵਗੈਰਾ ਦੇਖੋ ਜਮਾ ਗੁੰਦੀ ਪਈ ਆ ਤੇ ਕੱਦ ਕਾਠ ਵੀ ਬੱਚੀ ਦਾ ਪੂਰਾ ਫੁੱਲ ਵੱਡਾ ਕੱਦ ਆ, ਛੋਟੀ ਨਹੀਂ ਕਿਸੇ ਪਾਸਿਓਂ।
ਹਾਂਜੀ।
ਅੱਗੇ ਵੀਰੇ ਦੋ ਨੰਬਰ ਤੇ ਜਿਹੜੀ ਬੈਠ ਦੇਖੀ ਜਾਂਦੇ ਆ।
ਇਹ ਵੀ ਬਾਈ ਦੂਜਾ ਸੂਆ, ਤੇ ਹਜੇ ਪੱਚੀ ਦਿਨ ਇਹ ਰਹਿੰਦੀ ਹੈਗੀ,
ਠੀਕ ਹੈ, ਪੱਚੀ ਦਿਨ ਸੂਣ ਚ ਬਾਕੀ ਪਿਆ,
ਪੱਚੀ ਦਿਨ ਬਾਕੀ ਆ ਜੀ। ਤੇ ਪਹਿਲੇ ਸੂਏ ਦਾ ਰਿਕਾਰਡ ਇਹਦਾ ਬਿਆਲੀ ਕਿੱਲੋ ਦਾ ਜੀ।
ਬਿਆਲੀ ਕਿਲੋ ਪਲੂਣੇ ਵਾ, ਬਾਕੀ ਬੱਚੀ ਲਾਹੀ ਪਈ ਵੀ ਆ ਹਨਾ ਹੁਣ।
ਹਾਂਜੀ ਹਾਂ।
ਠੀਕ ਹੈ, ਤੇ ਸੀਮਨ ਵਗੈਰਾ ਕਿਹੜਾ ਲੱਗਿਆ ਇਹਦੇ?
ਸੀਮਨ ਬਾਈ ਆਪਣੇ ਕੋਲੇ ਲਿਖਿਆ ਪਿਆ ਸਾਰਾ, ਆਪਾਂ ਦੱਸ ਦਾਂਗੇ ਫੋਨ ਤੇ।
ਠੀਕ ਹੈ,
ਤੇ ਦੂਜਾ ਸੂਆ ਗੀ
ਕਿੰਨਾ ਦੁੱਧ ਮੰਨ ਕੇ ਲੈਵੇ ਬੰਦਾ ਐਤਕੀ ਨੂੰ?
ਬਈ, ਚਾਲੀ ਤੋਂ ਪਲੱਸ ਹੀ ਜਾਊ, ਬਾਕੀ ਬੰਦੇ ਦੀ ਸੇਵਾ ਦਾ।
ਕਹਿੰਦੇ ਭਾਵੇਂ ਦਮ ਪੰਤਾਲੀ ਸੰਤਾਲੀ ਦਾ ਵੀ ਰੱਖਦੀ ਆ।
ਹਾਂ, ਜਿਹੜੇ ਹਿਸਾਬ ਨਾਲ ਢਾਂਚਾ ਹੈਗਾ, ਐਡੀ ਵੱਡੀ ਵਹਿੜ ਆ, ਪੰਤਾਲੀ ਕੋਈ ਬਾਹਲਾ ਨਹੀਂ।
ਠੀਕ ਹੈ, ਪਰ ਚਾਲੀ ਕਿਲੋ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ।
ਹਾਂ ਹਾਂ ਬਈ।
ਸੋ ਵੀਰੋ ਬੜੇ ਵੱਡੇ ਕੱਦ ਕਾਠ ਦੀ ਵਹਿੜ ਆ, ਪੱਚੀ ਦਿਨ ਮੰਨ ਕੇ ਚਲੋ ਮਹੀਨੇ ਦੇ ਅੰਦਰ ਅੰਦਰ ਇਹਨੇ ਸੂ ਪੈਣਾ ਹੈਗਾ ਤੇ ਬਾਲ ਢਿੱਲਾ ਬਹੁਤ ਆ ਤੇ ਪੂਰੇ ਵੱਡੇ ਸਾਈਜ਼ ਦੇ ਵਿੱਚ ਆ, ਕਿਸੇ ਪਾਸੇ ਛੋਟੀ ਨਹੀਂ, ਲਿੱਸੀ ਨਾ ਵੀ ਨਹੀਂ। ਤੇ ਮਹੀਨਾ ਰਹਿ ਗਿਆ ਪੈਂਡਿੰਗ, ਮਹੀਨੇ ਤੋਂ ਅੰਦਰ ਹੀ ਆ ਪੱਚੀ ਛੱਬੀ ਦਿਨ। ਤੇ ਜਿਹੜਾ ਸੀਮਨ ਲੱਗਿਆ ਵਾ ਸਾਰਾ ਤੁਹਾਨੂੰ ਵੀਰ ਬਾਇਓ ਡਾਟਾ ਦੱਸ ਦੂਗਾ। ਸੋ ਬੱਚੀ ਦੇਖੋ ਜਮਾ। ਤੇ ਆਈ ਵੀਰੇ ਫਾਰਮ 'ਚ ਆਪਣੇ ਕੋਲੇ?
ਬਾਈ ਬਾਰਾਂ ਚੋਂ ਆਈ ਆ, ਖੁੱਲੀ ਆਈ ਕਰਕੇ ਨਾ ਪੂਰੀ ਜਿੰਦ ਜਾਨ ਵਾਲੀ ਬੱਸੀ ਆ।
ਠੀਕ ਹੈ।
ਹਾਂ, ਤਾਈਓ ਤੁਰਦੀ ਨਹੀਂ।
ਕਹਿੰਦਾ ਬਾ ਚੰਗੀ ਸੇਵਾ ਜੇ ਕੋਈ ਕਰੂਗਾ ਤਾਂ ਚਾਲੀ ਤੋਂ ਪਾਰ ਦੁੱਧ ਇਹਦਾ ਪਾਲੂਗਾ ਜਮਾ।
ਬਾਈ, ਆਰਾਮ ਨਾਲ ਪਾਊਗੀ।
ਤੇ ਕਿਹੜਾ ਲੱਗਿਆ ਸੀਮਨ ਵਗੈਰਾ ਸਾਰਾ ਦੱਸ ਦਾਂਗੇ।
ਬਾਈ, ਆਪਣੇ ਕੋਲੇ ਸਾਰੀ ਡਿਟੇਲ ਹੈਗੀ ਆ, ਲਿਖੀ ਪਈ ਆ।
ਠੀਕ ਹੈ।
ਹਾਂ।
ਸੋ ਬਾਇਓ ਡਾਟਾ ਵੀਰ ਕਹਿੰਦਾ ਤੁਹਾਨੂੰ ਸਾਰਾ ਦੱਸ ਦਾਂਗੇ। ਸੋ ਬਾਕੀ ਬੱਚੀ ਦਾ ਕੱਦ ਕਾਠ ਤੇ ਜਾਂਦੇ ਹਨ ਧਾਕੜ ਪੂਰੀ ਫੁੱਲ ਆ, ਚਾਲੀ ਤੋਂ ਪਾਰ ਦੁੱਧ ਪਾ ਦੂਗੀ, ਵੀਹ ਪੱਚੀ ਦਿਨ ਪੈਂਡਿੰਗ ਤੇ ਦੂਜਾ ਸੂਆ ਸੁੰਦੀ ਪਿਆ। ਸੀਮਨ ਦਾ ਬਾਇਓ ਡਾਟਾ ਸਾਰਾ ਤੁਹਾਨੂੰ ਮਿਲ ਜੂਗਾ। ਪਰ ਬੋਲ ਜੀ ਦੁਬਾਰੇ ਆਪਣਾ।
ਨੰਬਰ ਬਾਈ ਨੱਬੇ ਪੰਜ ਬਾਹਠ ਛੱਬੀ ਤਿੰਨ ਛਿਆਹਠ।
ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ ਪੈ ਗਿਆ।
ਹਾਂਜੀ ਬਾਈ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲ ਜਾਏ ਕਿਸੇ ਨਵੀਂ ਹੋਰ ਵੀਡੀਓ ਨਾਲ।